ਬਾਈ ਹੜ੍ਹ ਪੀੜਤਾਂ ਲਈ ਬਾਈ ਗੁਲਾਬ ਸਿੱਧੂ ਨੇ ਵੱਡਾ ਐਲਾਨ ਕੀਤਾ, ਪੰਜ ਲੱਖ ਰੁਪਇਆ ਦੇ ਰਹੇ ਨੇ, ਚਾਹੇ ਤਾਂ ਉਹਦਾ ਡੀਜ਼ਲ ਲੈ ਲਿਓ ਜਾਂ ਫਿਰ ਹੋਰ ਖਾਣ ਪੀਣ ਵਾਲੀਆਂ। ਬਾਈ ਕਹਿੰਦਾ ਮੈਨੂੰ ਪਤਾ ਨਹੀਂ ਵੀ ਉੱਥੇ ਕੀ ਚੀਜ਼ਾਂ ਦੀ ਲੋੜ ਹੈਗੀ। ਸੋ ਬਾਈ ਹੋਰੀ ਉੱਥੇ ਪੰਜ ਲੱਖ ਰੁਪਇਆ ਅੱਜ ਦੇ ਕੇ ਆਉਂਦੇ ਆ ਤੇ ਆਉਣ ਵਾਲੇ ਸਮੇਂ 'ਚ ਬਾਈ ਫਿਰ ਖੜੇ ਹੋ ਲੋਕਾਂ ਨਾਲ।
ਹਾਂ ਹਾਂ ਬਾਈ ਹਾਂ, ਜਿੰਨੇ ਕੁ ਵੀ ਜੋਗੇ ਆ, ਜਿੰਨਾ ਚਿਰ ਜਮਾਂ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ ਵਾਹਣ, ਪੱਧਰਾ ਪੁੱਧਰਾ ਨਹੀਂ ਹੁੰਦਾ ਲੋਕਾਂ ਦਾ, ਹਾਂ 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 ਬਾਈ।
ਸਾਰਾ ਕੁਝ ਨਾਲ ਖੜਾਂਗੇ ਬਈ। ਜੀ ਅੱਜ ਆਪਣਾ ਕਿੱਥੇ ਦਾ ਰੂਟ ਆ ਬਾਈ?
ਅੱਜ ਆਪਾਂ ਫਾਜ਼ਿਲਕਾ ਚੱਲੇ ਆਂ ਬਾਈ। ਫਾਜ਼ਿਲਕਾ
ਫਾਜ਼ਿਲਕਾ 'ਚ ਮਿਲਦੇ ਆ ਬਾਈ ਹਨਾ। ਕਿਸੇ ਨੂੰ ਵੀ ਕਿਹੜੀ ਵੀ ਚੀਜ਼ ਦੀ ਜ਼ਰੂਰਤ ਆ ਤੁਸੀਂ ਜ਼ਰੂਰ ਕਮੈਂਟਾਂ 'ਚ ਦੱਸ ਸਕਦੇ ਹੋਗੇ, ਕਿਉਂਕਿ ਸਾਨੂੰ ਇੱਥੇ ਬੈਠਿਆਂ ਨੂੰ ਹਾਂ ਕੁਝ ਨਹੀਂ ਪਤਾ ਲੱਗਦਾ ਬਾਈ ਆਪਾਂ ਨੂੰ ਕੀ ਚਾਹੀਦਾ ਹੈਗਾ।
ਹਾਂ, ਪਹੁੰਚਦੀ ਕਰ ਦਾਂਗੇ, ਪਹੁੰਚਦੀ ਕਰ ਦਾਂਗੇ। ਹਾਂ ਹਾਂ, ਜਿਹੜੀ ਵੀ ਚੀਜ਼ ਦੀ, ਜਿਵੇਂ ਹੁਣ ਪਾਣੀ ਪਾਣੀ ਬਾਹਲਾ ਜ਼ਿਆਦਾ ਦੇਤਾ ਲੋਕਾਂ ਨੇ, ਬ੍ਰੈਡ ਬਰੁੱਡ ਬਾਹਲਾ ਜ਼ਿਆਦਾ ਦੇਤੇ, ਜਿਹੜੀ ਵੀ ਚੀਜ਼ ਦੀ ਲੋੜ ਆਪਾਂ ਨੂੰ ਦੱਸ ਦੇਣ, ਜਿਵੇਂ ਤੁਹਾਨੂੰ ਮੈਸੇਜ ਕਰ ਲੈਣ, ਆਪਾਂ ਉਹੀ ਚੀਜ਼ ਪਹੁੰਚਦੀ ਕਰ ਦਾਂਗੇ ਜਿਹੜੇ ਵੀ ਏਰੀਏ 'ਚ।
ਹਾਂਜੀ ਹਾਂ ਹਾਂਜੀ ਹਾਂ ਹਾਂ ਉਧਰੋਂ ਉਧਰੋਂ ਫੋਨ ਵੀ ਬਹੁਤ ਆ ਰਿਹਾ ਵਾ, ਕਹਿੰਦੇ ਬਾਈ ਖਾਣ ਪੀਣ ਵਾਲੀ ਚੀਜ਼ਾਂ ਵਿੱਚ ਖਰਾਬ ਵੀ ਬਹੁਤ ਹੋ ਰਹੀਆਂ ਨੇ, ਵੀ ਹਾਲੇ ਮਦਦ ਦੀ ਲੋੜ ਨਹੀਂਗੀ। ਚਲੋ ਅੱਜ ਅਸੀਂ ਉੱਥੇ ਮੌਕਾ ਦੇਖ ਕੇ ਆਉਣੇ ਆ ਤੇ ਬਾਈ ਹੋਰੀ ਪੰਜ ਲੱਖ ਰੁਪਈਆ ਵੀ ਦੇਣਗੇ। ਤੇ ਜਿਹਨੂੰ ਜਿਹਨੂੰ ਉਪਰਾਲਾ ਚੰਗਾ ਲੱਗਿਆ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਕੋਲੇ ਵਾਧੂ ਪੈਸਾ ਪਿਆਗਾ, ਤੁਹਾਨੂੰ ਲੱਗਦਾ ਵੀ ਉਹ ਵੀ ਦਾਨ ਦੇ ਸਕਦੇ ਆ, ਆਪਣੇ ਹੱਥਾਂ ਨਾਲ ਦਾਨ ਦੇ ਕੇ ਆਉਣ ਬਾਈ ਜਰੂਰ। ਧੰਨਵਾਦ ਜੀ।